ਜ਼ਿੰਦਗੀ ਦੇ ਰੰਗਾਂ ਦਾ ਕੁਝ ਪਤਾ ਨਹੀਂ ਲੱਗਦਾ। ਪਤਾ ਨਹੀਂ ਲੱਗਦਾ ਕਦੋਂ ਜ਼ਿੰਦਗੀ ਕੱਖਾਂ ਤੋਂ ਲੱਖਾਂ ਵਿੱਚ ਅਤੇ ਕਦੋਂ ਲੱਖਾਂ ਤੋਂ ਕੱਖਾਂ ਵਿੱਚ ਕਰ ਦਿੰਦੀ ਹੈ। ਪਰਮਾਤਮਾ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ, ਕੋਈ ਨਹੀਂ ਪਤਾ ਕਦੋਂ ਉਹ ਕਿਸੇ ਨੂੰ ਭਿਖਾਰੀ ਤੋਂ ਰਾਜਾ ਅਤੇ ਕਿਸੇ ਨੂੰ ਰਾਜੇ ਤੋਂ ਭਿਖਾਰੀ ਵੀ ਬਣਾ ਸਕਦਾ। ਜ਼ਿੰਦਗੀ ਵਿੱਚ ਹਾਲਾਤ ਹਮੇਸ਼ਾ ਬਦਲਦੇ ਰਹਿੰਦੇ ਨੇ, ਪਰ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨ ਲਈ ਸਾਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ। ਹਾਲਾਤ ਮਾੜੇ ਜਾਂ ਚੰਗੇ ਜਿਵੇਂ ਦੇ ਵੀ ਹੋਣ, ਸਾਨੂੰ ਹਰ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਸਹੀ ਗੱਲ ਹੈ ਕਿ ਚੰਗਾ ਵਕਤ ਗੁਜ਼ਰ ਗਿਆ ਤਾਂ ਮਾੜਾ ਵਕਤ ਵੀ ਗੁਜ਼ਰ ਜਾਏਗਾ। ਹਾਲ ਹੀ ਵਿੱਚ ਚੰਡੀਗੜ੍ਹ ਦੇ ਪੰਚਕੂਲਾ ਸ਼ਹਿਰ ਵਿੱਚ ਵਾਪਰੀ ਪਰਿਵਾਰ ਦੇ ਸੱਤ ਮੈਂਬਰਾਂ ਦੀ ਆਤਮ ਹੱਤਿਆ ਦੀ ਕਹਾਣੀ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਚੰਡੀਗੜ੍ਹ ਦੇ ਪੰਚਕੂਲਾ ਸ਼ਹਿਰ ਦੀ ਇੱਕ ਰਾਇਲ Family, ਜਿਨ੍ਹਾਂ ਦਾ ਕਰੋੜਾਂ ਦਾ ਬਿਜ਼ਨਸ ਸੀ, ਉਹਨਾਂ ਦੇ ਪਰਿਵਾਰ ਦਾ ਅੰਤ ਇਸ ਤਰ੍ਹਾਂ ਹੋਏਗਾ ਕਿਸੇ ਨੇ ਕਦੇ ਵੀ ਨਹੀਂ ਸੋਚਿਆ। ਇਸ ਪਰਿਵਾਰ ਦਾ ਅੰਤ ਇੰਨਾ ਮਾੜਾ ਹੁੰਦਾ ਹੈ ਕਿ ਕੋਈ ਸੋਚ ਕੇ ਵੀ ਡਰ ਜਾਵੇ। ਇਹ ਸੱਚੀ ਘਟਨਾ ਪੰਚਕੂਲਾ ਦੇ ਸਤਾਈ ਸੈਕਟਰ ਦੀ ਹੈ। ਛੱਬੀ ਮਈ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਤਕਰੀਬਨ ਸਾਢੇ ਦਸ ਵਜੇ ਇੱਕ ਗੱਡੀ, ਜਿਸ ਦੇ ਸ਼ੀਸ਼ੇ ਤੌਲੀਏ ਨਾਲ ਢਕੇ ਹੋਏ ਸੀ, ਕਾਫੀ ਟਾਈਮ ਲਗਾਤਾਰ ਇੱਕੋ ਜਗ੍ਹਾ ਖੜ੍ਹੀ ਰਹਿੰਦੀ ਹੈ। ਇਸ ਤਰ੍ਹਾਂ ਦੇਖ ਕੇ ਆਲੇ ਦੁਆਲੇ ਦੇ ਲੋਕਾਂ ਨੂੰ ਸ਼ੱਕ ਹੁੰਦਾ ਹੈ ਕਿ ਇਹ ਗੱਡੀ ਲਗਾਤਾਰ ਕਿਉਂ ਇੱਕੋ ਜਗ੍ਹਾ ਖੜ੍ਹੀ ਹੈ ਤੇ ਇਹਦੇ ਸ਼ੀਸ਼ੇ ਵੀ ਤੌਲੀਏ ਨਾਲ ਢਕੇ ਹੋਏ ਨੇ। ਗੱਡੀ ਦਾ ਨੰਬਰ ਉੱਤਰਾਖੰਡ ਦਾ ਸੀ। ਤਾਂ ਇੱਕ ਬੰਦਾ ਗੱਡੀ ਕੋਲ ਜਾਂਦਾ ਹੈ ਤੇ ਗੱਡੀ ਦੇ ਡਰਾਈਵਰ ਨੂੰ ਪੁੱਛਦਾ ਹੈ ਕਿ ਇੱਥੇ ਲਗਾਤਾਰ ਗੱਡੀ ਕਿਉਂ ਖੜ੍ਹੀ ਹੈ। ਤਾਂ ਗੱਡੀ ਦਾ ਡਰਾਈਵਰ ਅੱਗੋਂ ਜਵਾਬ ਦਿੰਦਾ ਹੈ ਕਿ ਅਸੀਂ ਤਾਂ ਇੱਥੇ ਕਥਾ ਸੁਣਨ ਆਏ ਸੀ ਤੇ ਹੋਟਲ ਵਿੱਚ ਕੋਈ ਜਗ੍ਹਾ ਨਹੀਂ ਮਿਲੀ, ਇਸ ਲਈ ਇੱਥੇ ਖੜ੍ਹੇ ਹਾਂ। ਤਾਂ ਉਹ ਬੰਦਾ ਗੱਡੀ ਦੇ ਡਰਾਈਵਰ ਨੂੰ ਕਹਿੰਦਾ ਹੈ ਕਿ ਲਗਾਤਾਰ ਤੁਸੀਂ ਇੱਥੇ ਗੱਡੀ ਖੜ੍ਹੀ ਨਾ ਕਰੋ, ਕਿਤੇ ਹੋਰ ਲੈ ਜਾਓ। ਡਰਾਈਵਰ ਵੀ ਇਸ ਗੱਲ ਵਿੱਚ ਸਹਿਮਤੀ ਜਤਾਉਂਦਾ ਹੈ। ਇੰਨੀ ਦੇਰ ਵਿੱਚ ਉਸ ਬੰਦੇ ਦੀ ਨਜ਼ਰ ਗੱਡੀ ਦੇ ਵਿੱਚ ਪਏ ਦੋ ਬੱਚੇ, ਇੱਕ ਬਜ਼ੁਰਗ ਅਤੇ ਇੱਕ ਔਰਤ ਦੇ ਉੱਪਰ ਪੈਂਦੀ ਹੈ, ਜਿਹੜੇ ਕਿ ਇਸ ਹਾਲਤ ਵਿੱਚ ਪਏ ਸੀ ਕਿ ਉਹਨਾਂ ਨੇ ਇੱਕ ਦੂਜੇ ਉੱਪਰ ਉਲਟੀਆਂ ਕੀਤੀਆਂ ਹੋਈਆਂ ਸੀ। ਇਸ ਨੂੰ ਦੇਖ ਕੇ ਉਸ ਬੰਦੇ ਨੂੰ ਸ਼ੱਕ ਹੁੰਦਾ ਹੈ ਕਿ ਇਸ ਡਰਾਈਵਰ ਨੇ ਹੀ ਉਹਨਾਂ ਨਾਲ ਕੁਝ ਕੀਤਾ, ਤਾਂ ਉਹ ਪੁਲਿਸ ਨੂੰ ਫੋਨ ਕਰ ਦਿੰਦਾ। ਉਹ ਡਰਾਈਵਰ ਨੂੰ ਵੀ ਗੱਡੀ ਵਿੱਚ ਪਏ ਉਹਨਾਂ ਛੇ ਜਣਿਆਂ ਬਾਰੇ ਪੁੱਛਦਾ ਹੈ, ਤਾਂ ਡਰਾਈਵਰ ਦਾ ਅੱਗੋਂ ਜਵਾਬ ਸੀ ਕਿ ਇਹ ਮੇਰੇ ਪਰਿਵਾਰ ਦੇ ਮੈਂਬਰ ਨੇ ਤੇ ਅਸੀਂ ਸਾਰਿਆਂ ਨੇ ਰਲ ਕੇ ਆਤਮ ਹੱਤਿਆ ਕਰ ਲਈ ਹੈ ਤੇ ਕੁਝ ਹੀ ਦੇਰ ਵਿੱਚ ਮੈਂ ਵੀ ਮਰ ਜਾਵਾਂਗਾ। ਪੁਲਿਸ ਦੇ ਪਹੁੰਚਣ ਤੱਕ ਉਹੀ ਹੁੰਦਾ ਹੈ ਕਿ ਉਹ ਡਰਾਈਵਰ ਵੀ ਸੱਚਮੁੱਚ ਮਰ ਜਾਂਦਾ ਹੈ। ਹੁਣ ਸਭ ਸੋਚ ਰਹੇ ਸੀ ਕਿ ਆਖਿਰ ਇਹ ਕੌਣ ਹੈ ਤੇ ਇਹਨਾਂ ਸਭ ਨੇ ਆਤਮ ਹੱਤਿਆ ਕਿਉਂ ਕੀਤੀ।
ਜਦੋਂ ਸਾਰੀ ਕਹਾਣੀ ਸਾਹਮਣੇ ਨਿਕਲ ਕੇ ਆਉਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਵਿਅਕਤੀ ਇੱਕ ਵੱਡਾ ਵਪਾਰੀ ਸੀ, ਜਿਸ ਦੀ ਹਿਮਾਚਲ ਪ੍ਰਦੇਸ਼ ਦੇ ਬੱਦੀ ਇਲਾਕੇ ਵਿੱਚ ਇੱਕ ਸੋਹਣੀ ਸਕ੍ਰੈਪ ਦੀ ਫੈਕਟਰੀ ਸੀ। ਇਹ ਵਿਅਕਤੀ ਪ੍ਰਵੀਨ ਮਿੱਤਲ, ਜਿਸ ਨੂੰ ਕਿ ਆਪਣੇ ਕਾਰੋਬਾਰ ਵਿੱਚ ਕਾਫੀ ਨੁਕਸਾਨ ਹੋਣ ਤੋਂ ਬਾਅਦ ਇਹ ਸੜਕ ਤੇ ਆ ਜਾਂਦੇ ਨੇ ਤੇ ਇਸ ਨੂੰ ਦੇਹਰਾਦੂਨ ਵਿੱਚ ਟੈਕਸੀ ਚਲਾਉਣ ਲਈ ਮਜਬੂਰ ਹੋਣਾ ਪੈਂਦਾ ਹੈ। ਪਰ ਕੁਝ ਲੋਕਾਂ ਦਾ ਕਰਜ਼ਾ ਬਕਾਇਆ ਹੋਣ ਕਰਕੇ ਉਹ ਲੋਕ ਇਸ ਤੋਂ ਕਰਜ਼ੇ ਦੀ ਮੰਗ ਕਰ ਰਹੇ ਹੁੰਦੇ ਨੇ। ਉਹ ਦੱਸਦਾ ਹੈ ਕਿ ਉਸਦੇ ਕਾਫੀ ਰਿਸ਼ਤੇਦਾਰ ਵੀ ਬਹੁਤ ਅਮੀਰ ਹਨ, ਪਰ ਉਹਨਾਂ ਵਿੱਚੋਂ ਕਿਸੇ ਨੇ ਉਹਨਾਂ ਦੀ ਮਦਦ ਨਹੀਂ ਕੀਤੀ। ਮਰਨ ਤੋਂ ਪਹਿਲਾਂ ਪ੍ਰਵੀਨ ਮਿੱਤਲ ਇਹ ਵੀ ਕਹਿੰਦਾ ਹੈ ਕਿ ਉਹਨਾਂ ਦਾ ਸੰਸਕਾਰ ਉਹਨਾਂ ਦੇ ਮਾਮੇ ਦੇ ਮੁੰਡੇ ਵੱਲੋਂ ਕੀਤਾ ਜਾਵੇ, ਜੋ ਕਿ ਲੁਧਿਆਣੇ ਵਿੱਚ ਰਹਿੰਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦਾ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਗੋਂ ਇਸ ਗੱਲ ਤੋਂ ਆਗਾਹ ਕਰਨਾ ਹੈ ਕਿ ਕਈ ਵਾਰ ਬਹੁਤ ਮਾੜੇ ਹਾਲਾਤ ਵੀ ਜ਼ਿੰਦਗੀ ਵਿੱਚ ਬਣ ਜਾਂਦੇ ਨੇ, ਜਿਵੇਂ ਕਿ ਇਸ ਪ੍ਰਵੀਨ ਮਿੱਤਲ ਦੀ, ਜਿਸ ਦੀ ਕਿ ਬਹੁਤ ਵੱਡੀ ਸਕ੍ਰੈਪ ਦੀ ਫੈਕਟਰੀ ਸੀ ਤੇ ਇੱਕ ਟਾਈਮ ਉਸ ਕੋਲ ਅਜਿਹਾ ਆਇਆ ਕਿ ਉਸ ਕੋਲ ਕੁਝ ਵੀ ਨਹੀਂ ਬਚਿਆ, ਉਸਦਾ ਨੁਕਸਾਨ ਹੋ ਗਿਆ ਤੇ ਅੰਤ ਵਿੱਚ ਉਸਨੇ ਆਪਣੇ ਪਰਿਵਾਰ ਦੇ ਸੱਤ ਮੈਂਬਰਾਂ ਨਾਲ ਹੀ ਆਤਮ ਹੱਤਿਆ ਕਰ ਲਈ। ਉਸਨੇ ਇਹੀ ਸੋਚਿਆ ਕਿ ਇਹੀ ਸਭ ਤੋਂ ਠੀਕ ਹੈ, ਪਰ ਉਸ ਦੀਆਂ ਦੋ ਜੁੜਵਾਂ ਧੀਆਂ ਜੋ ਬਾਰਾਂ ਸਾਲ ਦੀਆਂ ਸਨ ਤੇ ਉਸਦਾ ਇੱਕ ਬੱਚਾ ਜੋ ਚੌਦਾਂ ਸਾਲ ਸੀ, ਉਹ ਬਹੁਤ ਛੋਟੇ ਸਨ, ਉਹਨਾਂ ਨੂੰ ਵੀ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਗਿਆ, ਉਹਨਾਂ ਨੂੰ ਵੀ ਜ਼ਹਿਰ ਦੇ ਦਿੱਤੀ ਗਈ। ਉਹਨਾਂ ਨੇ ਤਾਂ ਹਲੇ ਜ਼ਿੰਦਗੀ ਵਿੱਚ ਕੀ ਕੁਝ ਕਰਨਾ ਸੀ। ਸੋ ਬੜੀ ਹੀ ਦਿਲ ਝੰਜੋੜਨ ਵਾਲੀ ਖਬਰ ਸੀ ਇਹ ਘਟਨਾ, ਬਹੁਤ ਹੀ ਦਿਲ ਨੂੰ ਦਹਿਲਾ ਦੇਣ ਵਾਲੀ ਸੀ। ਪਰਮਾਤਮਾ ਕਰੇ ਕਿ ਇਹੋ ਜਿਹੀਆਂ ਘਟਨਾਵਾਂ ਸਮਾਜ ਵਿੱਚ ਨਾ ਹੋਣ। ਹੋਰ ਤੁਹਾਡੇ ਕੀ ਵਿਚਾਰ ਹਨ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖੋ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ।